ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਵੱਖ-ਵੱਖ ਟੀਮਾਂ ਵੱਲੋਂ ਪਿਛਲੇ 3 ਹਫ਼ਤਿਆਂ ਦੇ ਲਗਾਤਾਰ ਕੁਝ ਇਨਪੁਟਸ ਵੀ ਆਈਆਂ ਸੀਗੀਆਂ ਤੇ ਕੁਝ ਰਿਪੋਰਟਸ ਵੀ ਹੋਈ ਸੀ ਇਨਸੀਡੈਂਟ ਤੋਂ, ਜੋ ਟਰਾਂਸਫਾਰਮਰਸ ਤੇ ਦੋਨੋਂ ਹੀ ਸਬ ਡਿਵੀਜ਼ਨ ਤੇ, ਲੰਬੀ ਸਬ ਡਿਵੀਜ਼ਨ ਤੇ ਤੇ ਗਿੱਦੜਬਾਹਾ ਸਬ ਡਿਵੀਜ਼ਨ ਦੇ ਕਾਫੀ ਇਨਪੁਟ ਸੀਗੇ ਤੇ ਉਸ ਦੇ ਬੇਸ ਤੇ ਉਨ ਇਨਪੁਟਸ ਨੂੰ ਫੈਕਟਰ ਇਨ ਕਰਕੇ ਤੇ ਕੇਸ ਰਜਿਸਟਰ ਕੀਤਾ ਗਿਆ ਤੇ ਸਾਰੀ ਇਨਪੁਟਸ ਡਿਵੈਲਪ ਕੀਤੀ ਗਈ ਤੇ ਦੋਨੋਂ ਹੀ ਟੀਮਾਂ ਨੇ ਤੇ ਸੀਆਈਏ ਨੇ ਵੀ ਪ੍ਰੋਪਰਲੀ ਉਨ ਇਨਪੁਟਸ ਤੇ ਵਰਕ ਕੀਤਾ ਤੇ ਬੈਕਵਰਡ ਪ੍ਰੋਸੀਡ ਕਰਦੇ ਹੋਏ ਕੱਲ ਜੋ ਹੈਗੇ ਸਾਰੇ ਗੈਂਗ ਨੂੰ ਜੋ ਹੈ ਇੰਟਰਸੈਪਟ ਕੀਤਾ ਗਿਆ ਹੈ। ਤਾਂ ਇਹ ਵੱਖ-ਵੱਖ ਡਿਸਟ੍ਰਿਕਟ ਦੇ ਜੋ ਇਨਸੀਡੈਂਟ ਟਰਾਂਸਫਾਰਮਰ ਚੋਰੀ ਦੇ ਹੈਗੇ ਆ, ਉਹ ਇਸ 'ਚ ਟਰੇਸ ਹੋਏ ਹੈਗੇ ਹੈ। ਤੇ ਇਹ ਫਰੀਦਕੋਟ, ਮੁਕਤਸਰ, ਬਠਿੰਡਾ, ਇਵਨ ਫਾਜ਼ਿਲਕਾ ਦੇ ਜੋ ਵੀ ਐਡਜੋਇਨਿੰਗ ਕੁਝ ਏਰੀਆਜ਼ ਤੇ ਇਹਨਾਂ ਦੇ ਪਿਛਲੇ ਕੁਝ ਟਾਈਮ ਤੇ ਚੋਰੀਆਂ ਕੀਤੀ ਸੀਗੀ। ਤੇ our teams have done a good job in the sense ਕਿ ਪਿੱਛੇ ਜਿਤਨੇ ਵੀ ਇਨਸੀਡੈਂਟ ਹੋਏ ਹੈ ਤਾਂ ਇਹਨਾਂ ਦੇ ਇੱਕ ਕ੍ਰੈਕਡਾਊਨ ਕੀਤਾ ਹੈਗਾ ਡੈਡੀਕੇਟਿਡ। ਤੋ ਪਹਿਲੇ ਕੇਸ 'ਚ ਜਿਵੇਂ 105 ਕੇਜੀ ਟੋਟਲ ਕਾਪਰ ਦੀ ਇਹਨਾਂ ਤੇ ਵੱਲੋਂ ਰਿਕਵਰੀ ਇਫੈਕਟ ਕੀਤੀ ਗਈ ਹੈ। ਤੋ ਇੱਕ ਜੋ ਇਸ 'ਚ ਅਕਿਊਜ਼ਡ ਗਰੀਬ ਸਿੰਘ ਹੈ, ਇਸ ਤੇ ਫਰੀਦਕੋਟ ਦਾ ਰਹਿਣ ਵਾਲਾ ਹੈਗਾ, ਇਸ ਤੇ ਪਹਿਲਾਂ ਪਰਚੇ ਹੈਗੇ। ਅੰਗਰੇਜ਼ ਸਿੰਘ ਹੈਗਾ, ਇਹ ਬਠਿੰਡੇ ਦਾ ਰਹਿਣ ਵਾਲਾ ਹੈਗਾ। ਇਹ ਗੁਰਦਿੱਤਾ ਸਿੰਘ ਹੈ, ਇਹ ਵੀ ਫਰੀਦਕੋਟ ਦਾ ਹੈਗਾ। ਤੋ ਇਹਨਾਂ ਦੇ ਅਲੱਗ-ਅਲੱਗ ਡਿਸਟ੍ਰਿਕਟ ਦੇ ਰਹਿਣ ਵਾਲੇ ਹੈਗੇ, ਕੋਈ ਮੋਗਾ ਦਾ, ਕੋਈ ਬਠਿੰਡਾ ਦਾ, ਫਰੀਦਕੋਟ ਦਾ, ਤੇ ਇਹਨਾਂ ਦੇ ਮਲਟੀਪਲ ਐਫਆਈਆਰ ਰਿਲੇਟਡ ਕ੍ਰਾਈਮ 'ਚ ਹੀ ਪਹਿਲਾਂ ਹੋਈ ਹੈਗੀਆਂ। ਤੋ ਇਸ 'ਚ ਟੀਮ ਨੇ ਚੰਗਾ ਕੰਮ ਕੀਤਾ ਤੇ ਪ੍ਰੋਪਰਲੀ ਇਸ ਨੂੰ ਇਫੈਕਟ ਕੀਤਾ ਗਿਆ, ਤੇ ਜੋ ਵੀ ਲਿੰਕੇਜਸ ਇਸ 'ਚ ਫਰਦਰ ਤਫਤੀਸ਼ ਤੇ ਆਣਗੇ, ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਸਿਮਿਲਰਲੀ ਸੈਕੰਡ ਕੇਸ ਜਿਹੜਾ ਹੈਗਾ, ਇਸ 'ਚ ਵੀ ਗਿੱਦੜਬਾਹਾ ਸਬ ਡਿਵੀਜ਼ਨ ਦੇ ਕੋਰਸਪੋਂਡਿੰਗ ਜੋ ਇਨਸੀਡੈਂਟ ਹੋਏ ਸੀ, ਉਸ 'ਚ ਤਿੰਨ ਲੋਕਾਂ ਦੀ ਅਰੈਸਟ ਕੀਤੀ ਹੈ। ਇੱਕ ਫੱਗਨ ਸਿੰਘ ਹੈਗਾ, ਇਸ ਤੇ ਪਹਿਲਾਂ 11 ਪਰਚੇ ਰਜਿਸਟਰ ਹੈਗਾ, ਇਹ ਮੋਗਾ ਦਾ ਰਹਿਣ ਵਾਲਾ ਹੈ। ਇੱਕ ਗੁਰਪ੍ਰੀਤ ਸਿੰਘ ਹੈ, ਇਹ ਵੀ ਮੋਗੇ ਦਾ ਹੈਗਾ, ਇਸ ਤੇ ਵੀ ਪਹਿਲਾਂ ਪ੍ਰੀਵੀਅਸ ਐਫਆਈਆਰਸ ਹੈਗੀਆਂ। ਇੱਕ ਹਰਦੀਪ ਸਿੰਘ ਹੈਗਾ, ਇਹ ਲੁਧਿਆਣੇ ਦਾ ਹੈਗਾ। ਇਸੀ ਬੇਸ ਤੇ ਇਹਨਾਂ ਦੀ ਪੁੱਛਗਿੱਛ ਵੀ ਕੀਤੀ ਗਈ ਤੇ ਫਰਦਰ ਜੋ ਪੰਜ ਨਾਮ ਹੋਰ ਫਿਗਰ ਹੋਏ ਹੈ, ਉਹਨਾਂ ਨੂੰ ਇਸ ਕੇਸ 'ਚ ਨੋਮੀਨੇਟ ਕੀਤਾ ਗਿਆ ਹੈ। ਤੋ ਇਸ 'ਚ ਕਾਫੀ ਚੰਗਾ ਟੀਮਸ ਨੇ ਕੰਮ ਕੀਤਾ, ਮੈਟੀਕੂਲਸ ਇੰਟਰਵਿਊ ਤੇ ਕੁਐਸਚਨਿੰਗ ਤੇ ਫਿਰ ਅੱਗੇ ਡਿਵੈਲਪ ਕੀਤੀ ਗਈ ਹੈ ਗੱਲ ਤੇ ਅੱਗੇ ਵੀ ਫਰਦਰ ਅਰੈਸਟ ਅੱਗੇ ਇਫੈਕਟ ਕੀਤੀ ਜਾਏਗੀ ਤੇ ਰਿਕਵਰੀ ਵੀ ਹੋਰ ਹੋਣ ਦੀ ਸੰਭਾਵਨਾ ਹੈਗੀ। ਤੇ ਇਸ ਕੇਸ 'ਚ ਵੀ 25 ਕਿਲੋ ਕਾਪਰ ਦੀ ਇਨੀਸ਼ੀਅਲ ਰਿਕਵਰੀ ਹੋਈ ਹੈਗੀ। ਤੋ ਵੀ ਆਰ ਐਕਸਪੈਕਟਿੰਗ ਕਿ ਫਰਦਰ ਜਬ ਪੁੱਛਗਿੱਛ ਹੋਏਗੀ ਤਾਂ ਉਸ 'ਚ ਬਾਕੀ ਵੀ ਹੋਰ ਕੇਸਿਸ ਟਰੇਸ ਹੋਣ ਦੀ ਉਮੀਦ ਹੈਗੀ। ਤੋ ਬਾਈ ਦਿਸ ਡੈਡੀਕੇਟਿਡ ਆਪਰੇਸ਼ਨ ਜੋ ਤਿੰਨ ਚਾਰ ਜ਼ਿਲ੍ਹੇ ਦੇ ਐਡਜੋਇਨਿੰਗ ਏਰੀਆਜ਼ 'ਚ ਜੋ ਪਿੱਛੇ ਰੀਸੈਂਟਲੀ ਥੈਫਟ ਇਨਸੀਡੈਂਟ ਹੋਏ ਸੀਗੇ, ਉਹ ਸਾਰੇ ਟਰੇਸ ਹੋ ਗਏ।
ਸਰ, ਇਹ ਗਿੱਦੜਬਾਹਾ ਦੇ ਕੋਰਟ ਨਾਲ ਸੰਬੰਧਿਤ ਜਿਹੜੇ
ਇਹ ਨਾ ਮਲਟੀਪਲ ਥਾਂ ਤੇ ਰਿਪੋਰਟਸ ਹੋਈ ਸੀ, ਕਿਸੇ ਥਾਂ ਰਿਪੋਰਟ ਹੋ ਜਾਂਦੀ ਤਾਂ ਪਰਚਾ ਹੋਇਆ ਸੀਗਾ, ਜਿਵੇਂ ਇਸ 'ਚ ਹੋਇਆ ਸੀਗਾ ਪਰਚਾ ਇਹ 23/8 ਦਾ। ਸਿਮਿਲਰਲੀ ਇਹ ਲੰਬੀ ਵਾਲਾ ਜੋ ਸੀਗਾ, ਇਸ 'ਚ ਵੀ ਇਹ ਪਰਚਾ ਹੋਇਆ ਹੈਗਾ ਆਪਣਾ 27/8 ਦਾ ਹੈਗਾ ਇਹ ਕੱਲ ਦਾ।
ਤੋ ਇਹ ਇਨਪੁਟਸ ਕਈ ਵਾਰ ਪਿੰਡਾਂ ਲੈਵਲ ਤੇ ਹੁੰਦਾ ਕਿ ਇਨਪੁਟਸ ਉਹ ਮਤਲਬ ਕਿਸੇ ਪਾਰਟਿਕੂਲਰ ਜਗ੍ਹਾ ਦਾ ਨਾ ਕਰਕੇ ਕਾਮਨ ਏਰੀਆ ਹੁੰਦਾ, ਤਾਂ ਕੋਈ ਸਪੈਸੀਫਿਕਲੀ ਆਪਣਾ ਨਾਮ ਨਹੀਂ ਲੈ ਕੇ ਕੰਪਲੇਂਟ ਦਿੰਦਾ ਹੈਗਾ, ਤਾਂ ਉਹ ਥੋੜੀ ਚੀਜ਼ ਹੈਗੀ, ਬਟ ਉਹ ਸਾਰੀ ਚੀਜ਼ ਕਲੱਬ ਕੀਤੀ ਗਈ, ਫੈਕਟਰ ਇਨ ਕੀਤੀ ਗਈ। ਉਸ ਦੇ ਬਾਅਦ ਤੇ ਫਿਰ ਪੁਲਿਸ ਨੇ ਡੈਡੀਕੇਟਿਡ ਐਕਸ਼ਨ ਕੀਤਾ। ਐਸਐਚਓ ਲੰਬੀ ਦਾ ਇਸ 'ਚ ਪ੍ਰੋਫੈਸ਼ਨਲੀ ਬੜਾ ਇਨਵੈਸਟੀਗੇਸ਼ਨ ਤੇ ਚੰਗਾ ਕੰਮ ਰਿਹਾ ਹੈਗਾ। ਐਸਐਚਓ ਕੋਟਭਾਈ ਨੇ ਵੀ ਇਸ 'ਚ ਕਾਫੀ ਮਿਹਨਤ ਕੀਤੀ। ਅਰਲੀ ਮਾਰਨਿੰਗ ਜੋ ਹੈ ਇੰਟਰਸੈਪਟ ਕਰਕੇ ਰੇਡਸ ਕੀਤੀਆਂ ਗਈਆਂ ਤੇ ਉਸ ਦੇ ਫਰਦਰ ਡਿਵੈਲਪ ਕੀਤੇ, ਇਸ ਨੂੰ ਸਸਪੈਕਟਸ ਨੂੰ ਆਈਡੈਂਟੀਫਾਈ ਕੀਤਾ ਤੇ ਸਸਪੈਕਟਸ ਦੀ ਫਿਰ ਅੱਗੇ ਪੁੱਛਗਿੱਛ ਤੇ ਗੱਲ ਅੱਗੇ ਕਲੀਅਰ ਹੋਈ ਹੈ।
ਸਰ, ਇਹਨਾਂ ਦੇ ਪਿੱਛੇ ਵੀ ਕੋਈ ਹੈਗੇ ਸੀ ਜਾਂ ਕਿਸੇ ਤਰ੍ਹਾਂ ਦੇ ਕੋਈ ਇਹਨਾਂ ਤੇ ਵੀ ਹੋਈ ਹੈ ਕਾਰਵਾਈ?
ਨਹੀਂ, ਜਿਵੇਂ ਤੁਸੀਂ ਦੇਖ ਰਹੇ ਹੋ ਹੈਬਿਚੁਅਲ ਆਫੈਂਡਰ ਹੈਗੇ ਆ, ਇਹਨਾਂ ਦੇ 11, ਕਿਸੇ ਦੇ ਦੋ ਪਰਚੇ ਆ, ਕਿਸੇ ਦੇ ਹੋਰ, ਤੋਂ ਮਲਟੀਪਲ ਐਫਆਈਆਰਸ ਆਲਰੇਡੀ ਹੈਗੀਆਂ, ਤੋਂ ਇਹ ਹੋਰ ਵੀ ਪੁਰਾਣੇ ਕੇਸਿਸ ਤੇ ਇਨਵੋਲਵਡ ਹੈਗੇ ਆ।
ਸਰ, ਕੋਈ ਗੱਲ ਸਾਹਮਣੇ ਆਈ ਕਿ ਕੋਈ ਪਾਰਟ ਵਗੈਰਾ ਪਹਿਲਾਂ ਵੀ ਦਿੰਦੇ ਹੋਣ ਜਾਂ ਹੁਣ ਕੋਈ ਇਹਨਾਂ ਦੇ ਚਾਂਸਸ ਹੋਵੇ, ਪਾਰਟ ਵਗੈਰਾ, ਕਾਪਰ ਵਗੈਰਾ ਜਾਂ ਕੋਈ ਚੀਜ਼ ਵੇਚਦੇ ਹੈ?
ਨਹੀਂ, ਜਿਵੇਂ ਤੁਸੀਂ ਮੈਂ ਦੱਸ ਰਿਹਾ ਹੈਗਾ ਕਿ ਇਹ ਬੇਸਿਕਲੀ ਟਰਾਂਸਫਾਰਮਰ ਥੈਫਟ ਦਾ ਹੀ ਜੋ ਇੱਕ ਪ੍ਰੋਫੈਸ਼ਨਲ ਜੋ ਗੈਂਗ ਟਾਈਪ ਹੈਗਾ, ਤੋਂ ਇਹਨਾਂ ਦੇ ਜੋ ਵੀ ਮਲਟੀਪਲ ਮੈਂਬਰਸ ਹੈਗੇ ਆ, ਉਹ ਉਸ ਚੀਜ਼ ਤੇ ਹੀ ਲੱਗੇ ਹੋਏ ਹੁੰਦੇ ਆ। ਬੇਲ ਤੇ ਆ ਜਾਂਦੇ ਆ, ਫਿਰ ਉਸੇ ਚੀਜ਼ ਤੇ ਇਨਵੋਲਵ ਹੋ ਜਾਂਦੇ ਆ।
ਇਸ ਚੀਜ਼ ਤੇ ਕਰਦੇ ਕਿ ਕੋਈ ਆਇਆ ਸਾਹਮਣੇ ਜੀ ਜਿਹੜਾ ਚੋਰੀਆਂ ਚੋਰੀਆਂ ਕਰ ਦਿੰਦੇ ਆ ਜਾਂ ਕਰਦੇ ਆ?
ਨਹੀਂ, ਉਹ ਤੁਸੀਂ ਜਾਣਦੇ ਹੋ ਕਿ ਦੱਸੋ ਜੀ, ਕਾਪਰ ਦਾ ਹੀ ਕਰਦੇ।
ਕਾਪਰ ਦਾ ਤਫਤੀਸ਼ ਜਾਰੀ ਹੈ, ਪਰ ਦੱਸਦੇ ਹਾਂ ਕਿੱਥੇ ਵੇਚਦੇ ਸੀ, ਕੀ ਕਰਦੇ ਸੀ।
ਸਰ, ਇਹ ਚਾਰ ਬੰਦਿਆਂ ਦਾ ਗੈਂਗ ਸੀ ਜਾਂ ਇਸ ਤੋਂ ਵੱਧ ਵੀ ਇਹਦੇ ਵਿੱਚ ਇਨਵੋਲਵ ਨੇ?
ਨਹੀਂ, ਹਾਲੇ ਆਪਾਂ ਰੂਲ ਆਊਟ ਨਹੀਂ ਕਰ ਸਕਦੇ, ਹੋਰ ਵੀ ਇਹਨਾਂ ਦੇ ਨਾਲ ਐਸੋਸੀਏਟ ਬੰਦੇ ਹੋ ਸਕਦੇ ਜੋ ਲਿੰਕੇਜਸ ਤੇ ਹੋਣ ਕਿ ਜੋ ਅੱਗੇ ਜਿਸ ਨੂੰ ਦਿੰਦੇ ਸੀ, ਇਹ ਜੋ ਚੋਰੀ ਹੁੰਦਾ ਸਮਾਨ ਜੋ ਦਿੰਦੇ ਸੀ, ਜਾਂ ਇਹਨਾਂ ਦੇ ਪਿੱਛੇ ਕੋਈ ਹੋਰ ਹੈਂਡਲਰ ਸੀਗਾ, ਤਾਂ ਅਸੀਂ ਤਫਤੀਸ਼ ਤੇ ਸਾਰੀ ਚੀਜ਼ ਲੈ ਕੇ ਆਵਾਂਗੇ।